ਲੁਧਿਆਣਾ ਦੀ ਸਮਾਜ ਸੇਵੀ ਬੀਬੀ ਵਿਪਨਪ੍ਰੀਤ ਕੌਰ ਦੇ ਵੱਲੋਂ ਜਿੱਥੇ ਗਰੀਬ ਕੁੜੀਆਂ ਦੇ ਵਿਆਹ ਸ਼ਾਦੀਆਂ ਤੇ ਉਹਨਾਂ ਦੀ ਪੜ੍ਹਾਈ ਲਿਖਾਈ ਦਾ ਖਰਚਾ ਚੁੱਕਿਆ ਜਾਂਦਾ ਹੈ ਅਤੇ ਉਹਨਾਂ ਨੂੰ ਕਾਬਲ ਬਣਾਇਆ ਜਾਂਦਾ ਹੈ, ਨਾਲ ਹੀ ਉਹਨਾਂ ਦੇ ਵੱਲੋਂ ਅਡਾਪਟ ਕੀਤੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾਂਦਾ ਹੈ ਅਤੇ ਉਹਨਾਂ ਨੂੰ ਕਾਬਲ ਬਣਾਉਣ ਦੇ ਲਈ ਸਿੱਖੀ ਦੇ ਨਾਲ ਸੰਬੰਧਿਤ ਵੱਖ-ਵੱਖ ਕਿੱਤਿਆਂ ਦੇ ਨਾਲ ਜੋੜਿਆ ਜਾਂਦਾ ਹੈ। ਬੀਬੀ ਵਿਪਨਪ੍ਰੀਤ ਕੌਰ ਦੇ ਯਤਨਾਂ ਸਦਕਾ ਛੇ ਸਾਲਾਂ ਦੇ ਬੱਚੇ ਨੂੰ ਵਿਪਨਪ੍ਰੀਤ ਕੌਰ ਨੇ ਤਬਲੇ ਦੇ ਨਾਲ ਜੋੜਿਆ ਹੈ ਅਤੇ ਬੱਚਾ ਤਬਲੇ ਦਾ ਅਜਿਹਾ ਮਾਹਰ ਬਣ ਚੁੱਕਾ ਹੈ ਕਿ ਉਹ ਵੱਡੀਆਂ-ਵੱਡੀਆਂ ਸਟੇਜਾਂ ਤੇ ਪਰਫਾਰਮ ਕਰ ਚੁੱਕਾ ਹੈ। ਇੱਥੇ ਵੀ ਦੱਸ ਦਈਏ ਕਿ ਛੇ ਸਾਲਾ ਰਹਿਬਾਬਦੀਪ ਸਿੰਘ ਨੂੰ ਇਹ ਸ਼ੌਂਕ ਆਪਣੇ ਨਾਨੇ ਤੋਂ ਪਿਆ, ਜਿਸ ਤੋਂ ਬਾਅਦ ਉਸ ਦੇ ਵੱਲੋਂ Amazon ਅਤੇ Flipkart ਦੇ ਵਿੱਚ ਵੀ ਜੁਆਇਨ ਕਰਕੇ ਆਪਣੀ ਪਰਫਾਰਮੈਂਸ ਦਿੱਤੀ ਗਈ।
ਰਬਾਬਦੀਪ ਸਿੰਘ।
ਇੱਕ ਮਿੰਟ।
ਰਬਾਬ ਜੀ।
ਨਾਮ ਆ ਜੀ?
ਰਬਾਬਦੀਪ ਸਿੰਘ।
ਅੱਛਾ, ਕਿਹੜੀ ਕਲਾਸ 'ਚ ਪੜ੍ਹਦੇ ਹੋ, ਕਿੰਨੀ ਉਮਰ ਆ?
B C M Arya Model Senior Secondary School.
ਅੱਛਾ, ਕਿੰਨੀ ਉਮਰ ਆ ਤੁਹਾਡੀ?
Seven years.
ਅੱਛਾ, ਕਿੰਨੇ ਕੁ ਸਮੇਂ ਤੁਸੀਂ ਜਿਹੜਾ ਤਬਲਾ ਕਿੰਨਾ ਸਮਾਂ ਵਜਾਉਂਦੇ ਹੋ, ਕਿਸ ਤਰ੍ਹਾਂ ਤੁਹਾਨੂੰ ਸ਼ੌਂਕ ਪਿਆ?
Two hours.
ਅੱਛਾ, ਦੋ ਘੰਟੇ ਵਜਾਉਂਦੇ ਹੋ। ਕਿੱਥੋਂ ਸ਼ੌਂਕ ਪਿਆ ਤੁਹਾਨੂੰ?
ਨਾਨੂ।
ਅੱਛਾ, ਨਾਨੂ ਤੋਂ ਸ਼ੌਂਕ ਪਿਆ ਵਾ। ਹੋਰ ਕੀ ਕੀ ਕਰਦੇ ਹੋ?
ਗੱਤਕਾ ਪ੍ਰੈਕਟਿਸ।
ਅੱਛਾ, ਤੁਹਾਨੂੰ ਵਧੀਆ ਲੱਗਦਾ ਵਾ ਤਬਲਾ ਵਜਾਉਣਾ? ਬੋਲ ਕੇ ਦੱਸੋ।
ਹਾਂਜੀ।
ਅੱਛਾ, ਤੇ ਗੁਰਦੁਆਰਾ ਸਾਹਿਬ 'ਚ ਵਜਾਉਂਦੇ ਹੁੰਦੇ ਹੋ ਤਬਲਾ ਜਾਂ ਘਰ 'ਚ?
ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ 'ਚ। ਹੋਰ ਕਿੱਥੇ ਕਿੱਥੇ ਜਾ ਕੇ ਅਹ, ਕੀ ਕੀ ਆਉਂਦਾ ਤੁਹਾਨੂੰ? ਪਾਠ ਵੀ ਆਉਂਦਾ ਵਾ? ਕਿਹੜਾ ਪਾਠ ਆਉਂਦਾ ਤੁਹਾਨੂੰ?
ਜਪਜੀ ਸਾਹਿਬ।
ਜ- ਹਾਂਜੀ?
ਚੌਪਈ ਸਾਹਿਬ।
ਚੌਪਈ ਸਾਹਿਬ ਦਾ ਪਾਠ ਆਉਂਦਾ?
ਸੁਣਾਉਂਗੇ ਥੋੜਾ ਜਿਹਾ?
ਨਹੀਂ।
ਹੂੰ।
ਰੋਕ ਰੋਕ ਲਾ, ਰੋਕ ਲਾ, ਰੋਕ ਲਾ, ਕੱਟ ਲਾ ਲਓ।
ਜੀ, ਸਭ ਤੋਂ ਪਹਿਲਾਂ ਨਾਮ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਪ੍ਰੀਤ ਕੌਰ ਹੈ ਜੀ।
ਅਮਨ ਜੀ, ਅ, ਤੁਹਾਡਾ ਬੇਟਾ ਕਾਫੀ ਵਧੀਆ ਤਬਲਾ ਵਜਾ ਰਿਹਾ ਔਰ ਕਦੋਂ ਤੋਂ ਸ਼ੌਂਕ ਪਿਆ?
ਹਾਂਜੀ। ਉਹਨੂੰ ਛੇ ਮਹੀਨਿਆਂ ਤੋਂ ਸ਼ੌਂਕ ਪਿਆ। ਉਹਨੇ ਡੇਢ ਸਾਲ 'ਚ ਵੀ ਆਪਣਾ ਤਬਲਾ ਵਜਾਇਆ, ਫਿਰ ਤਿੰਨ ਸਾਲ ਦੇ ਵਿੱਚ ਭੁੱਚੋ ਵਾਲੇ ਬਾਬਾ ਜੀ ਨਾਲ ਤਬਲਾ ਵਜਾਇਆ ਮਾ ਅਤੇ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਨਾਲ ਤਬਲਾ ਵਜਾਇਆ।
ਜੀ। ਜੀ, ਸ਼ੌਂਕ ਕਦੋਂ ਤੋਂ ਸੀਗਾ?
ਛੇ ਮਹੀਨਿਆਂ ਤੋਂ ਮਾਤਾ ਜੀ ਦੀ ਅਸੀਸਾਂ ਨਾਲ।
ਸ਼ੌਂਕ ਕਿਵੇਂ ਪਿਆ?
ਉਹਨੂੰ ਆਪਣੇ ਨਾਨੂ ਤੋਂ ਸ਼ੌਂਕ ਪਿਆ, ਨਾਨੂ ਨੂੰ ਦੇਖਦਾ ਸੀਗਾ ਤਬਲਾ ਵਜਾਉਂਦੇ ਹੋਏ।
ਕੀ ਨਾਮ ਹੈ ਉਹਨਾਂ ਦਾ?
ਭਾਈ ਗੁਰਪਾਲ ਸਿੰਘ ਜੀ, ਉਹ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਤੀਹ ਸਾਲ ਤੋਂ ਤਬਲੇ ਦੀ ਸੇਵਾ ਕਰ ਰਹੇ ਨੇ।
ਜੀ।
ਗੁਰਬਾਣੀ ਵੀ ਯਾਦ ਆ ਉਹਨਾਂ ਨੂੰ ਜੀ ਬੱਚੇ ਨੂੰ?
ਹਾਂਜੀ, ਚੌਪਈ ਸਾਹਿਬ ਆਉਂਦਾ ਅਤੇ ਭੱਟਾਂ ਦੇ ਸਵਈਏ ਕੱਢਣੇ ਅਤੇ ਨਾਲ ਜਪਜੀ ਸਾਹਿਬ ਦੀਆਂ ਪੰਜ ਪੌੜੀਆਂ।
ਕਿੱਥੇ ਪ੍ਰੈਕਟਿਸ ਕਰਦਾ ਇਹ ਬੱਚਾ?
ਇਹ ਮਾਤਾ ਵਿਪਨਪ੍ਰੀਤ ਕੌਰ ਜੀ ਉਹਨੂੰ ਸੇਵਾ ਮਤਲਬ ਸਿਖਲਾਈ ਦਿੰਦੇ ਨੇ।
ਜੀ, ਇਸ ਤੋਂ ਇਲਾਵਾ ਬੱਚੇ ਦਾ ਕਿਹਾ ਜਾ ਰਿਹਾ ਕਿ ਕਾਫੀ ਮੱਲਾਂ ਮਾਰੀਆਂ, ਕਾਫੀ ਜਗ੍ਹਾ ਨਾਮ ਆਇਆ।
ਹਾਂਜੀ, ਬੱਚਾ ਗੱਤਕਾ ਵੀ ਸਿੱਖਦਾ ਅਤੇ ਬੱਚਾ ਐਮਾਜ਼ੋਨ, ਫਲਿੱਪਕਾਰਟ, ਹੋਪਸਕੋਚ, ਫਸਟ ਕਰਾਈ ਦੇ ਵਿੱਚ ਸਿਲੈਕਟ ਹੋਇਆ ਢਾਈ ਸੌ ਬੱਚਿਆਂ ਦੇ ਵਿੱਚ ਅਤੇ ਉਹਦਾ ਮੰਗਲਵਾਰ ਨੂੰ ਤੇਈ ਤਰੀਕ ਨੂੰ ਫੋ ਪੋਰਟ ਫੋਟੋ ਸ਼ੂਟ ਹੈ ਪੋਰਟਫੋਲੀਓ।
ਤੇ ਵੱਡੇ ਹੋ ਕੇ ਇਹਨੂੰ ਕੀ ਬਣਾਉਣਾ ਚਾਹੁੰਦੇ ਤੁਸੀਂ?
ਵੱਡੇ ਹੋ ਕੇ ਮੈਂ ਤਾਂ ਚਾਹੁੰਦੀ ਹਾਂ ਇੱਕ ਡਾਕਟਰ ਬਣੇ ਇੱਕ ਅੱਛਾ ਅਤੇ ਨਾਲ ਇਹ ਤਬਲੇ ਦੀ ਸੇਵਾ ਵੀ ਕਰੇ।
ਜੀ, ਸਕੂਲ ਕਿਹੜੇ ਚ ਪੜ੍ਹਦਾ, ਕਿਹੜੀ class 'ਚ?
B C M Arya bond B C M Arya Model School ਪੜ੍ਹਦਾ, ਫਸਟ ਕਲਾਸ ਦੇ ਵਿੱਚ ਹੈ।
ਫਸਟ ਕਲਾਸ ਦਾ ਜੀ।
ਹਾਂਜੀ।
ਤੇ ਹੁਣ ਇੱਥੇ ਵੀ ਅੱਜ ਕੰਪੀਟੀਸ਼ਨ ਵੀ ਅ, ਹੋਇਆ ਹੈ ਤਬਲੇ ਦਾ, ਇੱਥੇ ਵਧੀਆ ਪਰਫਾਰਮ ਕੀਤਾ।
ਹਾਂਜੀ। ਹਾਂਜੀ।
ਮਨ ਨੂੰ ਹੁੰਦਾ ਹੈ ਕਿ ਨਾਲ ਨਾਲ ਗੁਰਬਾਣੀ ਦੇ ਨਾਲ ਜੁੜੇ ਰਹੇ।
ਹਾਂਜੀ ਹਾਂਜੀ, ਇਹ ਕਿ ਗੁਰਬਾਣੀ ਨਾਲ ਵੀ ਜੁੜਿਆ ਰਹੇ ਅਤੇ ਪੜ੍ਹਾਈ ਵੀ ਕਰੇ, ਦੋਨੋਂ ਕੰਮ ਇਕੱਠਾ ਕਰੇ। ਮਾਤਾ ਜੀ ਦੀਆਂ ਅਸੀਸਾਂ ਨੇ ਸਾਰੀਆਂ ਇਸ ਬੱਚੇ 'ਤੇ।
ਉੱਥੇ ਹੀ ਐਮਏ ਤਬਲੇ ਦੀ ਪੜ੍ਹਾਈ ਕਰ ਰਹੀ ਗੁਰਪ੍ਰੀਤ ਕੌਰ ਨੇ ਕਿਹਾ ਕਿ ਉਸ ਦੇ ਪਿਤਾ ਨੂੰ ਤਬਲਾ ਵਾਦਕ ਦਾ ਸ਼ੌਂਕ ਸੀ ਅਤੇ ਉਹ ਇਸ ਨੂੰ ਪੂਰਾ ਕਰ ਰਹੀ ਹੈ। ਇਸ ਤੋਂ ਇਲਾਵਾ ਉਸ ਨੇ ਕਿਹਾ ਕਿ ਉਹ ਪ੍ਰਸਿੱਧ ਤਬਲਾ ਵਾਦਕ ਜ਼ਾਕਿਰ ਹੁਸੈਨ ਦੇ ਭਰਾ ਦੇ ਸਾਹਮਣੇ ਵੀ ਪਰਫਾਰਮ ਕਰ ਚੁੱਕੀ ਹੈ।
ਕੀ ਨਾਮ ਹੈ ਤੁਹਾਡਾ?
ਗੁਰਪ੍ਰੀਤ ਕੌਰ।
ਅੱਛਾ, ਕਿੰਨੀ ਉਮਰ ਹੈ ਤੁਹਾਡੀ?
Twenty two.
ਅੱਛਾ, ਕੀ ਕਿਹੜੀ ਪੜ੍ਹਾਈ ਕਰਦੇ ਹੋ?
ਮੇਰੀ ਐਮ ਏ ਤਬਲੇ 'ਚ ਚੱਲ ਰਹੀ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ।
ਐਮ ਐਸ। ਅੱਛਾ ਅੱਛਾ, ਕਿਸ ਤਰ੍ਹਾਂ ਤੁਸੀਂ ਸੋਚਿਆ ਵੀ ਜਿਹੜੀ ਆ ਬ- ਅਲੱਗ ਸਿੱਖਿਆ ਜਿਹੜੀ ਤੁਸੀਂ ਕਰ ਰਹੇ ਹੋ ਤਬਲਾ ਵਾਦਕ ਦੀ, ਜਾਂ ਕਿਸ ਤਰ੍ਹਾਂ ਤੁਹਾਡਾ ਜਿਹੜਾ ਰੁਝਾਨ ਬਣਿਆ ਜਾਂ ਕਿਸ ਤਰ੍ਹਾਂ ਸੋਚਿਆ ਇਸ ਦੇ ਬਾਰੇ?
ਮੈਂ ਪਹਿਲੇ ਮਾਤਾ ਜੀ ਕੋਲ ਜਦੋਂ ਆਈ ਸੀ, ਮੈਨੂੰ ਕੁਛ ਵੀ ਨੌਲੇਜ ਨਹੀਂ ਸੀ ਅਤੇ ਜੋ ਮੈਂ ਦਸ ਸਾਲ ਦੀ ਉਮਰ 'ਚ ਮਾਤਾ ਜੀ ਕੋਲ ਆਈ ਸੀ
ਕਿੰਨੀ ਸਾਲ ਦੀ ਉਮਰ ਸੀ?
ਅੱਛਾ।
ਅਤੇ ਮੈਨੂੰ ਨੌਲੇਜ ਕੁਛ ਨਹੀਂ ਸੀ। ਜੋ ਮਿਲਿਆ ਮੈਨੂੰ ਇੱਥੋਂ ਹੀ ਮਿਲਿਆ।
ਇੱਥੋਂ ਹੀ ਮਿਲਿਆ।
ਹਾਂਜੀ।
ਤੇ ਹੁਣ ਕ-
ਅਤੇ ਇੱਥੇ ਆ ਕੇ ਮੈਨੂੰ ਤਬਲੇ ਵਿੱਚ ਰੁਝਾਨ ਮੇਰਾ ਵਧਿਆ ਅਤੇ ਫਿਰ ਤਬਲੇ ਦਾ ਗੁਣ ਮੈਨੂੰ।
ਐਜੂਕੇਸ਼ਨ ਮਾਤਾ ਜੀ ਨੇ ਕਰਾਈ ਸਾਰੀ?
ਹਾਂਜੀ, ਮਾਤਾ ਜੀ ਕੋਲ ਸੀ, ਹਾਂਜੀ।
ਜਿਹੜੀ ਹੁਣ ਐਮ ਏ ਕਰ ਰਹੇ ਹੋ, ਮਾਤਾ ਜੀ ਕਰਾਈ?
ਹਾਂਜੀ ਹਾਂਜੀ।
ਅੱਛਾ, ਜਿਸ ਤਰ੍ਹਾਂ ਤੁਸੀਂ ਹੁਣ ਤਬਲਾ ਵੀ ਵਜਾਉਂਦੇ ਹੋ, ਤੁਸੀਂ ਕਿੱਥੇ ਕਿੱਥੇ ਜਿਹੜਾ ਪਰਫਾਰਮੈਂਸ ਕਰ ਚੁੱਕੇ ਹੋ ਜਾਂ ਕਿੰਨੇ ਕੀ ਨਾਮ ਜਿਹੜੇ ਆਪਣੇ ਨਾਮ ਕਰ ਚੁੱਕੇ ਹੋ?
ਇੱਕ ਤਾਂ ਤਖਤਾਂ 'ਤੇ ਜਿਵੇਂ ਗੁਰੂ ਸਾਹਿਬ ਨੇ ਸੇਵਾ ਲਈ, ਸ਼੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਅਨੰਦਪੁਰ ਸਾਹਿਬ ਅਤੇ ਨਾਨਕ ਜੀ ਦੇ ਰਾਗ ਦਰਬਾਰ, ਸ਼੍ਰੀ ਦਰਬਾਰ ਸਾਹਿਬ ਵਿੱਚ ਵੀ ਹਾਜ਼ਰੀ ਭਰੀ ਸੀ।
ਅੱਛਾ।
ਅਤੇ ਇੰਡੀਵਿਜੂਅਲ ਜਿਵੇਂ ਕੋਲਜ ਟਾਈਮ 'ਚ ਯੂਥ ਫੈਸਟੀਵਲ ਵਿੱਚ ਫਸਟ ਪ੍ਰਾਈਜ਼ ਇੰਡੀਵਿਜੂਅਲ ਹਾਸਿਲ ਕੀਤਾ ਅਤੇ ਢੋਲਕ ਵਿੱਚ ਵੀ ਸੈਕਿੰਡ ਪ੍ਰਾਈਜ਼ ਆਇਆ।
ਹੂੰ। ਅੱਛਾ।
ਕਿਹੜੇ ਵਿਦਵਾਨਾਂ ਦੇ ਨਾਲ ਤੁਸੀਂ ਹੁਣ ਤੱਕ ਪਰਫੋਰਮ ਕਰ ਚੁੱਕੇ ਹੋ, ਕਿਹੜੇ ਕਿਹਨਾਂ ਦੇ ਸਾਹਮਣੇ?
ਅੱਲਾ ਰੱਖਾ ਸੰਗੀਤ ਸੰਮੇਲਨ ਵਿੱਚ ਵੀ ਮੇਰੀ ਪਰਫੋਰਮੈਂਸ ਹੋਈ ਸੀ ਅਤੇ ਇੱਕ ਪਾਰਕ ਪਲਾਜ਼ਾ ਹੋਟਲ ਵਿੱਚ, ਹੋਸਟਲ ਵਿੱਚ, ਉਹਦੇ ਵਿੱਚ ਮੇਰੀ ਜ਼ਾਕਿਰ ਹੁਸੈਨ ਜੀ ਦੇ ਬ੍ਰਦਰ ਫਜ਼ਲ ਕੁਰੈਸ਼ੀ ਜੀ ਦੇ ਸਾਹਮਣੇ ਮੇਰੀ ਪਰਫੋਰਮੈਂਸ ਹੋਈ ਸੀ।
ਅੱਛਾ।
ਉੱਥੇ ਪ੍ਰਦਰਸ਼ਨ ਦਿੱਤਾ ਸੀ।
ਆ ਜਿਸ ਤਰ੍ਹਾਂ ਨਾ ਹੁਣ ਜ਼ਿਆਦਾ ਅਸੀਂ ਦੇਖਦੇ ਹਾਂ ਵੀ ਕੁੜੀਆਂ ਦਾ ਜ਼ਿਆਦਾ ਰੁਝਾਨ ਨਹੀਂ ਹੁੰਦਾ ਤਬਲਾ ਵਾਦਕ ਜਿਹੜੇ ਨੇ, ਜ- ਚਾਹੇ ਰਾਗੀ ਸਿੰਘਾਂ ਦੇ ਨਾਲ ਵੀ ਹੁੰਦੇ ਆ, ਜ਼ਿਆਦਾਤਰ ਬੁਆਏਜ਼ ਹੀ ਹੁੰਦੇ ਆ ਜਾਂ ਜੈਂਟਸ ਹੀ ਹੁੰਦੇ ਆ। ਤੁਹਾਡਾ ਕਿਸ ਤਰ੍ਹਾਂ ਮਨ ਬਣਿਆ?
ਮੇਰਾ ਬਸ ਗੁਰੂ ਸਾਹਿਬ ਨੇ ਜਿਵੇਂ ਬਖਸ਼ਿਸ਼ ਦਿੱਤੀ, ਮਾਤਾ ਜੀ ਦੇ ਅਸੀਸਾਂ ਨਾਲ, ਕਿ ਆਪਣੇ ਆਪ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ।
ਹਾਂ। ਅੱਛਾ, ਵੱਡੇ ਹੋ ਕੇ ਕੀ ਅੱਗੇ ਕੀ ਏਮ ਕੀ ਆ ਲਾਈਫ ਦਾ?
ਤਬਲੇ ਵਿੱਚ ਹੀ ਕੁਛ ਕਰਨਾ ਚਾਹੁੰਦੇ ਹਾਂ।
ਤਬਲੇ 'ਚ ਹੀ ਕਰਨਾ ਚਾਹੁੰਦੇ ਹੋ?
ਹਾਂਜੀ।
ਕੋਈ ਜਿੱਦਾਂ ਸੰਗੀਤ ਦੇ ਵਿੱਚ ਜਾ ਕੇ ਜਾਂ ਫਿਲਮਾਂ ਦੇ ਵਿੱਚ ਜਾਂ ਕੁਛ ਇੱਦਾਂ ਦਾ ਕੋਈ ਮਨ ਦੇ ਵਿੱਚ?
ਉਹ ਤਾਂ ਜਿਵੇਂ ਫਿਊਚਰ ਵਿੱਚ ਮੇਨ ਤਬਲੇ ਵਿੱਚ ਹੀ, ਜੋ ਨਾਲ ਨਾਲ ਮੈਂ ਸਿੰਗਿੰਗ ਦਾ ਵੀ ਨਾਲ ਕਰਾਂਗੀ ਅਤੇ ਤਬਲੇ ਦਾ ਮੇਨ।
ਤਬਲੇ ਦਾ।
ਆਈਡੀਅਲ ਕਿਹਨੂੰ ਮੰਨਦੇ ਹੋ ਆਪਣਾ?
ਹਾਂਜੀ ਹਾਂਜੀ।
ਆਈਡੀਅਲ ਕਿਹਨੂੰ ਮੰਨਦੇ ਹੋ ਤਬਲੇ 'ਚ?
ਆਈਡਲ ਮਾਤਾ ਜੀ ਨੂੰ।
ਕੀ ਨਾਮ ਮਾਤਾ ਜੀ ਦਾ?
ਮਾਤਾ ਵਿਪਨਪ੍ਰੀਤ ਕੌਰ ਜੀ।
ਆਪਣੇ ਜਿਹੜੇ ਉਸਤਾਦ ਜੀ ਤੁਹਾਡੇ?
ਮੇਰੇ ਉਸਤਾਦ ਜੀ ਉਸਤਾਦ ਕੁਲਵਿੰਦਰ ਸਿੰਘ ਜੀ ਤੋਂ ਮੇਰੇ ਤਿੰਨ ਸਾਲਾਂ ਤੋਂ ਸਿੱਖਿਆ ਚੱਲ ਰਹੀ ਹੈ, ਜੋ ਕਿ Punjab ਘਰਾਣੇ ਦੇ ਪ੍ਰਸਿੱਧ ਉਸਤਾਦ ਜੀ ਹਨ, ਜਿਨ੍ਹਾਂ ਨੇ ਅੱਲਾ ਰੱਖਾ ਜੀ ਤੋਂ, ਜ਼ਾਕਿਰ ਹੁਸੈਨ ਜੀ ਦੇ ਫਾਦਰ ਜੀ ਤੋਂ ਸਿੱਖਿਆ ਲਈ ਸੀ।
ਤੁਹਾਡਾ ਵੈਸੇ ਏਮ ਕੀ ਹੈਗਾ? ਬੱਚੇ ਦਾ ਤਾਂ ਡਾਕਟਰ ਦਾ ਸੀਗਾ, ਤੁਹਾਡਾ ਏਮ ਕੀ ਹੈ?
ਮੇਰਾ ਬਸ ਤਬਲੇ 'ਚ ਕੁਛ ਕਰਕੇ ਦਿਖਾਵਾਂ ਕਿ ਆਪਣੇ ਮੰਮਾ ਪਾਪਾ ਦਾ ਵੀ ਨਾਮ ਅੱਗੇ ਕਰਾਂ ਅਤੇ ਮਾਤਾ ਜੀ ਦਾ ਵੀ।
ਮੇਰੀ ਬੱਚੀ ਗੁਰਪ੍ਰੀਤ ਕੌਰ
ਹਾਂਜੀ।
ਦਸ ਸਾਲ ਦੀ ਸੀ, ਇੱਥੇ ਮਾਤਾ ਜੀ ਕੋਲ ਆਈ ਸੀਗੀ।
ਅੱਛਾ ਜੀ।
ਐਸਾ ਮਨ ਜੁੜਿਆ, ਮਾਤਾ ਜੀ ਦੀ ਐਸੀ ਬਖਸ਼ਿਸ਼ ਹੋਈ ਕਿ ਬੱਚੀ ਪਹਿਲੇ ਕੀਰਤਨ ਕਰਦੀ ਸੀ, ਛੋਟੇ ਛੋਟੇ ਪ੍ਰੋਗਰਾਮ ਗੁਰਦੁਆਰਿਆਂ 'ਚ ਲੈ ਕੇ ਜਾਂਦੇ ਸੀ, ਸਵੇਰੇ ਲੈ ਕੇ ਜਾਂਦੇ ਸੀ, ਛੱਡ ਵੀ ਜਾਂਦੇ ਸੀ ਆਪਣੀ ਗੱਡੀ 'ਚ, ਕੀਰਤਨ ਕਰਦੀ ਸੀ।
ਹਾਂਜੀ। ਹਾਂਜੀ।
ਹੁਣ ਵੀ ਆਵਾਜ਼ ਸੋਹਣੀ ਇਹਦੀ, ਕੀਰਤਨ ਕਰਦੀ ਆ। ਇੱਥੇ ਮਾਤਾ ਜੀ ਕੋਲ ਇੱਥੇ ਹੀ ਤਬਲੇ 'ਤੇ ਇਹਨੇ ਜੋ ਕੁਛ ਵੀ ਕੀਤਾ, ਜੋ ਸਿੱਖਿਆ, ਇੱਥੇ ਇਹਨੇ ਸਿੱਖਿਆ ਲਈ ਹੈ। ਇੰਨਾ ਸ਼ੌਂਕ ਹੋਣ ਲੱਗਿਆ ਕਿ ਕੀਰਤਨ ਦੇ ਪਾਸੇ ਵੀ ਧਿਆਨ ਹੈਗਾ ਇਹਦਾ, ਪਰ ਜ਼ਿਆਦਾ ਤਬਲੇ ਵਾਲੇ ਪਾਸੇ ਹੈਗਾ।
ਅੱਛਾ ਜੀ।
ਮੇਰੇ ਜਿਹੜੇ ਪੜਦਾਦਾ ਜੀ, ਇਹਨਾਂ ਦੇ ਪੜਦਾਦਾ ਸੀ, ਮੇਰੀ ਗੁਰਪ੍ਰੀਤ ਦੇ ਬੇਟੀ ਦੇ, ਮੇਰੇ ਦਾਦਾ ਜੀ ਭਾਈ ਕਾਲੂ ਸਿੰਘ ਜੀ, ਬਾਬਾ ਨਾਨਕ ਸਿੰਘ ਜੀ ਹਜ਼ੂਰੀ ਰਾਗੀ ਸੀਗੇ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ। ਭਾਈ ਲਾਲ ਸਿੰਘ ਜੀ ਮੇਰੇ ਨਾਨਾ ਜੀ, ਹਰਬੰਸ ਸਿੰਘ ਰਾਗੀ ਦੇ ਪਿਤਾ ਜੀ, ਜਗਾਧਰੀ ਵਾਲੇ, ਉਹਨਾਂ ਦੇ ਪਿਤਾ ਜੀ ਨਾਨਾ ਜੀ ਮੇਰੇ।
ਹਾਂਜੀ। ਹਾਂਜੀ। ਹਾਂਜੀ।
ਉਹ ਅਤੇ ਇੱਕ ਤਿੰਨ ਜਥਾ ਹੁੰਦਾ ਸੀ ਤਿੰਨਾਂ ਦਾ।
ਅੱਛਾ ਜੀ।
ਭਾਈ ਹਿੰਮਤ ਸਿੰਘ ਜੀ, ਭਾਈ ਕਾਲੂ ਸਿੰਘ ਜੀ ਮੇਰੇ ਦਾਦਾ ਜੀ, ਅਤੇ ਭਾਈ ਲਾਲ ਸਿੰਘ ਮੇਰੇ ਨਾਨਾ ਜੀ ਅਤੇ ਭਾਈ ਹਿੰਮਤ ਸਿੰਘ ਜੀ, ਤਿੰਨਾਂ ਜਥਾ ਹੁੰਦਾ ਸੀ। ਧੰਨ ਧੰਨ ਬਾਬਾ ਨਾਨਕ ਸਿੰਘ ਹਜ਼ੂਰੀ ਰਾਗੀ ਹੁੰਦੇ ਸੀ। ਤੇ ਕਹਿੰਦੇ ਨੇ ਵੀ ਬੱਚੇ ਵਿੱਚ ਨਾ ਪਿਓ ਦਾਦੇ ਪੜਦਾਦੇ ਦੇ ਗੁਣ ਆ ਜਾਂਦੇ, ਪਰ ਮਾਤਾ ਜੀ ਵੀ ਬੜੀ ਬਖਸ਼ਿਸ਼ ਹੈ ਕਿ ਬੱਚਾ ਦੇਖ ਲਓ, ਕੋਈ ਸ਼ਿਕਾਇਤ ਨਹੀਂ ਹੈ ਇਹਦੀ, ਟਾਈਮ 'ਤੇ ਆਉਣਾ। ਅਤੇ ਮਾਤਾ ਜੀ ਬੜਾ ਮਿਹਰ ਭਰਿਆ ਹੱਥ 'ਤੇ ਸਿਰ 'ਤੇ ਹੈਗਾ ਕਿ ਬੱਚਾ ਦਿਲ ਬਹੁਤ ਤਰੱਕੀ ਕਰ ਰਿਹਾ। ਅਤੇ ਐਮ ਏ ਦੀ ਹੁਣ ਇਹਨੇ ਵੀ ਮਿਊਜ਼ਿਕ ਦੀ ਕਲਾਸ ਅਟੈਂਡ ਕੀਤੀ ਹੈ, ਮਿਊਜ਼ਿਕ ਦੀ, ਅਤੇ ਹੁਣ ਕਰ ਰਹੀ ਹੈ, ਐਮ ਏ ਕਰ ਰਹੀ ਹੈ।
ਤੁਹਾਨੂੰ ਮਾਣ ਮਹਿਸੂਸ ਹੋ ਰਿਹਾ?
ਹਾਂਜੀ, ਮਾਣ ਮਹਿਸੂਸ ਹੋ ਰਿਹਾ।
ਤੁਹਾਨੂੰ ਮਾਣ ਮਹਿਸੂਸ ਹੋ ਰਿਹਾ?
ਮੇਰੇ ਦਾਦਾ ਜੀ ਭਾਈ ਕਾਲੂ ਸਿੰਘ ਜੀ, ਅਤੇ ਮੈਂ ਛੋਟਾ ਜਿਹਾ ਹੁੰਦਾ ਸੀ, ਸਕੂਲ ਪੜ੍ਹਦਾ ਸੀ, ਅਤੇ ਮੈਨੂੰ ਕਹਿੰਦੇ ਸੀ ਕਾਕਾ ਸਿੱਖ ਲੈ। ਅਤੇ ਬਚਪਨ ਹੁੰਦਾ ਸੀ ਸਾਡਾ, ਅਸੀਂ ਇਸ ਪਾਸੇ ਧਿਆਨ ਦਿੱਤਾ। ਮੈਂ ਤਬਲੇ 'ਤੇ ਬਿਠਾਉਣਾ, ਅਸੀਂ ਹੱਸ ਮਜ਼ਾਕ ਕਰਕੇ ਤਾ ਤਿੰਨਾ ਤਾ ਤਿੰਨਾ ਇਸ ਤਰ੍ਹਾਂ ਸਿਖਾਉਂਦੇ ਸੀ, ਅਸੀਂ ਮਜ਼ਾਕ ਹੀ ਲੈ ਜਾਂਦੇ ਸੀ।
ਵਾਹ। ਹਾਂ।
ਹੁਣ ਜੋ ਮੇਰੇ ਮਨ ਦੇ ਵਿੱਚ ਸੀ, ਜੋ ਮੇਰੇ ਮਨ ਵਿੱਚ ਕਰਨ ਦਾ ਸ਼ੌਂਕ ਸੀ, ਉਹ ਮੇਰੇ ਬੱਚੇ ਕਰਦੇ ਪਏ। ਮੈਨੂੰ ਪੜ੍ਹਾਈ ਦਾ ਸ਼ੌਂਕ ਸੀ, ਮੈਂ ਮੈਟ੍ਰਿਕ ਪੜ੍ਹਿਆ, ਅਤੇ ਮੈਨੂੰ ਸ਼ੌਂਕ ਸੀ ਮੈਂ ਹੋਰ ਪੜ੍ਹਾਂ ਕਿ ਅਸੀਂ ਇੱਥੇ ਆ ਕਾਰੋਬਾਰ ਵਾਸਤੇ। ਪਿਤਾ ਜੀ ਵੀ ਇੱਥੇ ਆ ਗਏ ਸੀ ਲੁਧਿਆਣੇ। ਅਸੀਂ ਜਗਾਧਰੀ ਦੇ ਰਹਿਣ ਵਾਲੇ ਹਾਂ। ਹਰਬੰਸ ਸਿੰਘ ਰਾਗੀ ਜਗਾਧਰੀ ਵਾਲੇ ਮੇਰੇ ਮਾਮਾ ਜੀ ਨੇ, ਅਤੇ ਕਿੰਨਾ ਉਹਨਾਂ ਦਾ ਨਾਮ ਕਿਤਨਾ ਉਹਨਾਂ ਦਾ ਚੱਲਦਾ ਤੁਹਾਨੂੰ ਪਤਾ ਹੀ ਆ। ਅਤੇ ਜੋ ਵੀ ਹੈ ਬਸ ਇਸ ਟਾਈਮ ਤਾਂ ਮਾਤਾ ਜੀ ਨੇ ਇਹਨਾਂ ਦੇ ਮੇਨ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।